ਦੇਸ਼ ਭਰ ਦੇ ਵਿੱਚ ਇਸ ਵੇਲੇ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ ਸੰਸਦ ਭਵਨ ਦੇ ਵਿੱਚ ਵੱਡੀ ਕੁਤਾਹੀ ਦਾ ਮਾਮਲਾ। ਉੱਥੇ ਹੀ ਦੱਸ ਦਈਏ ਕਿਸ ਤਰੀਕੇ ਦੇ ਨਾਲ ਜਿਹੜੇ ਦੋ ਨੌਜਵਾਨ ਨੇ, ਉਹ ਦਰਸ਼ਕ ਗੈਲਰੀ ਚੋਂ ਕੁੱਦ ਕੇ ਜਿਹੜੇ ਐਮਪੀਸ ਦੇ ਬੈਂਚ ਕੋਲ ਪਹੁੰਚ ਜਾਂਦੇ ਨੇ ਤੇ ਉਹਨਾਂ ਦੇ ਵੱਲੋਂ ਜਿਹੜਾ ਇੱਕ ਰੰਗਦਾਰ ਧੂਏ ਦਾ ਛਿੜਕਾਅ ਸੰਸਦ ਭਵਨ ਦੇ ਵਿੱਚ ਕੀਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਪੂਰੀ ਸੰਸਦ ਭਵਨ ਦੇ ਵਿੱਚ ਹੰਗਾਮਾ ਮਚ ਜਾਂਦਾ ਹੈ। ਤੇ ਨਾਲ ਹੀ ਹੁਣ ਇਹਨਾਂ ਨੌਜਵਾਨਾਂ ਨੂੰ, 6 ਮੈਂਬਰ ਦੀ ਟੀਮ ਸੀ, ਗ੍ਰਿਫਤਾਰ ਕਰ ਲਿਆ ਜਾਂਦਾ ਹੈ ਤੇ ਯੂਆਪਾ ਦੇ ਤਹਿਤ ਮਾਮਲਾ ਦਰਜ ਕਰ ਲਿਆ ਜਾਂਦਾ ਹੈ। ਤੇ ਹੁਣ ਦੱਸ ਦਈਏ ਕਿ ਆਖਿਰ ਸੰਸਦ ਭਵਨ ਦੇ ਵਿੱਚ ਜਿਹੜੀ ਇਹ ਵੱਡੀ ਕੋਤਾਹੀ ਵਰਤੀ ਗਈ ਹੈ, ਉਸ ਨੂੰ ਲੈ ਕੇ ਇੱਕ ਖਾਸ ਸਿੱਟ ਜਿਹੜੀ ਹੈ ਉਹ ਬਿਠਾ ਦਿੱਤੀ ਗਈ ਹੈ। ਉਸ ਸਿੱਟ ਦੇ ਵੱਲੋਂ ਪੂਰੀ ਜਿਹੜੀ ਹੈ ਘਟਨਾ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਨਾਲ ਹੀ ਸਵਾਲ ਵੱਡੇ ਖੜੇ ਹੋਏ ਨੇ ਕਿ ਸੰਸਦ ਭਵਨ ਦੇ ਵਿੱਚ ਜਿਹੜੀ ਵੱਡੀ ਲਾਪਰਵਾਹੀ ਵਰਤੀ ਗਈ ਹੈ ਸੁਰੱਖਿਆ ਨੂੰ ਲੈ ਕੇ, ਉਸ ਦੇ ਉੱਪਰ ਵੀ ਕਈ ਸਵਾਲ ਚੁੱਕੇ ਜਾ ਰਹੇ ਨੇ। ਤੇ ਨਾਲ ਹੀ ਦੱਸ ਦਈਏ ਕਿ ਜਿਹੜੀ ਘਟਨਾ ਵਾਪਰੀ ਹੈ, ਉਸ ਦੇ ਵਿੱਚ ਜਿਹੜੇ ਇਹ ਨੌਜਵਾਨ ਹੈ, ਉਹਨਾਂ ਦੇ ਵੱਲੋਂ ਉੱਚੀ ਉੱਚੀ ਨਾਰੇ ਲਗਾਏ ਗਏ ਨੇ ਤੇ ਨਾਰਿਆਂ ਦੇ ਵਿੱਚ "ਤਾਨਾਸ਼ਾਹੀ ਨਹੀਂ ਚਲੇਗੀ" ਇਹ ਬੋਲੇ ਗਏ ਨੇ। ਤੇ ਅੱਜ ਅਸੀਂ ਦੱਸਾਂਗੇ ਕਿ ਸੰਸਦ ਭਵਨ ਦੇ ਵਿੱਚ ਜਿਹੜੀ ਇਹ ਕੋਤਾਹੀ ਵਰਤੀ ਗਈ ਹੈ ਤੇ ਉਸ ਤੋਂ ਬਾਅਦ ਚਰਚਾਵਾਂ ਤਾਂ ਬਹੁਤ ਹੋਈਆਂ ਨੇ, ਪਰ ਸੰਸਦ ਭਵਨ ਦੇ ਵਿੱਚ ਜਿਹੜੀ ਸੁਰੱਖਿਆ ਕਿੰਨੀ ਕੁ ਤਾਇਨਾਤ ਹੁੰਦੀ ਹੈ ਤੇ ਕਿੰਨਾ ਕੁ ਖਰਚਾ ਜਿਹੜਾ ਸਰਕਾਰ ਚੁੱਕਦੀ ਹੈ 1 ਮਿੰਟ ਦਾ, ਉਸ ਬਾਰੇ ਵੀ ਜਾਣਕਾਰੀ ਦਵਾਂਗੇ। ਜੀ ਹਾਂ, ਤੁਹਾਨੂੰ ਜਾਣ ਕੇ ਹੈਰਾਨੀ ਹੋਵੇਗੀ ਕਿ ਸੰਸਦ ਭਵਨ ਦੇ ਵਿੱਚ ਅਜਿਹੇ ਮਾਮਲੇ ਇਹ ਪਹਿਲਾਂ ਨਹੀਂ ਆਇਆ। ਇਸ ਤੋਂ ਪਹਿਲਾਂ ਤਿੰਨ ਵਾਰ ਵੀ ਵੱਡੀਆਂ ਘਟਨਾਵਾਂ ਵਾਪਰੀਆਂ ਜਾ ਚੁੱਕੀਆਂ ਨੇ, ਪਰ ਉੱਥੇ ਹੀ ਸੰਸਦ ਭਵਨ ਦੀ ਸੁਰੱਖਿਆ ਜਿਹੜੀ ਹੈ ਉਸ ਨੂੰ ਵਧਾਇਆ ਗਿਆ ਸੀ। ਤੇ ਸੰਸਦ ਭਵਨ ਦੇ ਵਿੱਚ ਜਿਹੜੀ ਸੁਰੱਖਿਆ ਦੀ ਘਟਨਾਵਾਂ ਨੂੰ ਦੇਖਦੇ ਹੋਏ 1994 ਦੇ ਵਿੱਚ ਜਿਹੜੀ ਹੈ ਉਹ ਬਹੁਤ ਕੜੀ ਕਰ ਦਿੱਤੀ ਗਈ। ਤੁਹਾਨੂੰ ਦੱਸ ਦਈਏ ਕਿ 1 ਮਿੰਟ ਦੇ ਵਿੱਚ ਸੰਸਦ ਭਵਨ ਦੇ ਵਿੱਚ ਸੁਰੱਖਿਆ ਦੇ ਲਈ ਕਮ ਸੇ ਕਮ 2.5 ਲੱਖ ਰੁਪਏ ਖਰਚੇ ਜਾਂਦੇ ਨੇ। ਇਸ ਦੀ ਜਾਣਕਾਰੀ ਹੈ ਜਿਹੜੀ ਵਿਸ਼ੇਸ਼ ਤੌਰ ਤੇ ਸਾਬਕਾ ਲੋਕ ਸਭਾ ਜਨਰਲ ਸਕੱਤਰ ਪੀਡੀਟੀ ਆਚਾਰਿਆ ਦੇ ਵੱਲੋਂ ਇੱਕ ਇੰਟਰਵਿਊ ਦੇ ਵਿੱਚ ਦਿੱਤੀ ਗਈ ਸੀ ਕਿ ਸੰਸਦ ਭਵਨ ਦੇ ਵਿੱਚ ਜਿਹੜੀ ਸੁਰੱਖਿਆ ਦੇ ਲਈ ਕਰਮਚਾਰੀ ਕੰਮ ਕਰ ਰਹੇ ਨੇ, ਉਹ ਕੇਵਲ ਇੱਕ ਹੀ ਏਜੰਸੀ ਨਹੀਂ ਕੰਮ ਕਰ ਰਹੀ, ਲਗਭਗ ਬਹੁਤ ਸਾਰੀਆਂ ਏਜੰਸੀਜ਼ ਹੈ ਜਿਹੜੀਆਂ ਇਸ ਉੱਪਰ ਕੰਮ ਕਰ ਰਹੀਆਂ ਨੇ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਸੰਸਦ ਭਵਨ ਦੇ ਵਿੱਚ ਕਿੰਨੀ ਕੁ ਸੁਰੱਖਿਆ ਕੜੀ ਹੁੰਦੀ ਹੈ, ਕਿੰਨੀਆਂ ਕੁ ਏਜੰਸੀਆਂ ਕੰਮ ਕਰਦੀਆਂ ਨੇ ਤੇ ਜਦੋਂ ਤੁਸੀਂ ਸੰਸਦ ਭਵਨ ਦੇ ਵਿੱਚ ਦਾਖਲ ਹੁੰਦੇ ਹੋ, ਉਸ ਵੇਲੇ ਤੁਹਾਨੂੰ ਕਿਹੜੀ-ਕਿਹੜੀ ਏਜੰਸੀ ਹੈ, ਕਿਹੜੀ-ਕਿਹੜੀ ਪੁਲਿਸ ਫੋਰਸ ਦੀ ਸੁਰੱਖਿਆ ਦੇ ਵਿੱਚੋਂ ਨਿਕਲਣਾ ਪੈਂਦਾ ਹੈ। ਜਦੋਂ ਤੁਸੀਂ ਸੰਸਦ ਭਵਨ ਦੇ ਵਿੱਚ ਜਾਂਦੇ ਹੋ ਤਾਂ ਸੰਸਦ ਭਵਨ ਦੀ ਸੁਰੱਖਿਆ ਦੇ ਸਭ ਤੋਂ ਬਾਹਰ ਵਾਲਾ ਘੇਰਾ ਜਿਹੜਾ ਹੈ, ਦਿੱਲੀ ਪੁਲਿਸ ਤਾਇਨਾਤ ਕੀਤੀ ਜਾਂਦੀ ਹੈ ਤੇ ਭਾਵ ਸਭ ਤੋਂ ਪਹਿਲਾਂ ਐਂਟਰੀ ਦੇ ਵਿੱਚ ਲੋਕਾਂ ਉੱਤੇ ਦਿੱਲੀ ਪੁਲਿਸ ਦੀ ਨਜ਼ਰ ਹੁੰਦੀ ਹੈ। ਦੂਸਰਾ ਜਿਹੜਾ ਘੇਰਾ ਹੈ, ਸੀਆਰਪੀਐਫ, ਆਈਟੀਬੀਪੀ, NSG ਆਦਿ ਏਜੰਸੀਆਂ ਦਾ ਹੁੰਦਾ ਹੈ। ਤੇ ਉਸ ਤੋਂ ਬਾਅਦ ਸੰਸਦ ਦੇ ਬਾਹਰ ਅਗਲਾ ਘੇਰਾ ਕੇਂਦਰੀ ਰਿਜ਼ਰਵ ਪੁਲਿਸ ਬਲ ਪਾਰਲੀਮੈਂਟ ਡਿਊਟੀ ਗਰੁੱਪ ਦਾ ਹੁੰਦਾ ਹੈ। ਸੰਸਦ ਦੇ ਵਿੱਚ ਬਾਹਰੀ ਸੁਰੱਖਿਆ ਦੇ ਘੇਰੇ ਤੋਂ ਬਾਅਦ ਆਉਂਦੀ ਹੈ ਸੰਸਦ ਦੇ ਅੰਦਰ ਦੀ ਸੁਰੱਖਿਆ। ਲੋਕ ਸਭਾ ਤੇ ਰਾਜ ਸਭਾ ਦੇ ਵਿੱਚ ਸੰਸਦ ਮੈਂਬਰਾਂ ਦੀ ਸੁਰੱਖਿਆ ਦੇ ਲਈ parliament security service ਦੀ ਸੁਰੱਖਿਆ ਸੇਵਾ ਤਾਇਨਾਤ ਰਹਿੰਦੀ ਹੈ ਤੇ ਇਹ ਉਹ ਏਜੰਸੀਜ਼ ਨੇ ਜਿਹੜੀਆਂ ਕਿ ਵੱਖਰੇ ਵੱਖਰੇ ਘੇਰੇ ਦੇ ਵਿੱਚ ਜਿਹੜੇ ਲੋਕ ਸੰਸਦ ਭਵਨ ਦੇ ਵਿੱਚ ਆਉਣ ਵਾਲੇ ਲੋਕਾਂ ਦੇ ਉੱਪਰ ਨਜ਼ਰ ਰੱਖਦੀ ਹੈ। ਤੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਸੰਸਦ ਭਵਨ ਦੇ ਵਿੱਚ ਇਹ ਪਹਿਲਾ ਮਾਮਲਾ ਨਹੀਂ ਆਇਆ। ਇਸ ਤੋਂ ਪਹਿਲਾਂ ਵੀ ਸੰਸਦ ਭਵਨ ਦੇ ਵਿੱਚ ਸੁਰੱਖਿਆ ਨੂੰ ਲੈ ਕੇ ਕੁਤਾਹੀ ਦੇ ਤਿੰਨ ਮਾਮਲੇ ਆ ਚੁੱਕੇ ਨੇ ਤੇ ਦੋ ਘਟਨਾਵਾਂ ਤਾਂ ਸਾਲ 1994 ਦੇ ਵਿੱਚ ਵਾਪਰੀ ਸੀ। ਤੇ ਪਹਿਲੀ ਘਟਨਾ 5 ਮਈ 1994 ਦੇ ਦਿਨ ਲਗਭਗ 11:20 ਵਜੇ ਹੋਈ ਸੀ, ਜਦੋਂ ਮਹਿਮਾਨ ਵਿਜ਼ਟਰ ਗੈਲਰੀ ਤੋਂ ਲੋਕ ਸਭਾ ਦੇ ਹਾਲ ਵਿੱਚ ਛਾਲ ਮਾਰ ਕੇ ਉਤਰ ਗਿਆ ਅਤੇ ਉਸ ਦੇ ਵੱਲੋਂ ਨਾਅਰੇ ਲਗਾਉਣ ਦੀ ਕੋਸ਼ਿਸ਼ ਕੀਤੀ ਗਈ ਸੀ। ਦੋਸ਼ੀ ਦੀ ਪਛਾਣ ਪ੍ਰੇਮਪਾਲ ਸਿੰਘ ਸਮਰਾਟ ਦੇ ਰੂਪ ਦੇ ਵਿੱਚ ਹੋਈ ਸੀ। ਘਟਨਾ ਤੋਂ ਬਾਅਦ ਸੁਰੱਖਿਆ ਅਧਿਕਾਰੀਆਂ ਨੇ ਸਮਰਾਟ ਨੂੰ ਤੁਰੰਤ ਹਿਰਾਸਤ ਦੇ ਵਿੱਚ ਲੈ ਲਿਆ। ਦੂਸਰੀ ਘਟਨਾ 4 ਅਗਸਤ 1994 ਨੂੰ ਹੀ ਸਵੇਰੇ 11:06 ਵਜੇ ਹੋਈ ਸੀ। ਉਦੋਂ ਮੋਹਨ ਪਾਠਕ ਨਾਂ ਦੇ ਇੱਕ ਵਿਅਕਤੀ ਵਿਜ਼ਟਰ ਗੈਲਰੀ ਤੋਂ ਹੇਠਾਂ ਛਾਲ ਮਾਰ ਕੇ ਉਤਰ ਆਇਆ ਤੇ ਨਾਅਰੇਬਾਜ਼ੀ ਕਰਨ ਲੱਗਾ। ਇਸ ਦੌਰਾਨ ਇੱਕ ਹੋਰ ਵਿਅਕਤੀ, ਜਿਸ ਦਾ ਨਾਮ ਮਨਮੋਹਨ ਸਿੰਘ ਤਿਵਾੜੀ ਦੱਸਿਆ ਜਾ ਰਿਹਾ, ਉਸਨੇ ਵੀ ਵਿਜ਼ਟਰ ਗੈਲਰੀ ਤੋਂ ਨਾਅਰੇ ਲਗਾਏ ਸਨ। ਦੋਵਾਂ ਵਿਅਕਤੀਆਂ ਨੂੰ ਸੁਰੱਖਿਆ ਅਧਿਕਾਰੀਆਂ ਦੇ ਵੱਲੋਂ ਤੁਰੰਤ ਹਿਰਾਸਤ ਦੇ ਵਿੱਚ ਲਿਆ ਗਿਆ ਸੀ। ਤੇ ਨਾਲ ਹੀ ਦੱਸ ਦਈਏ ਕਿ ਸਾਲ 2001 ਦੇ ਵਿੱਚ ਸੰਸਦ ਭਵਨ ਦੇ ਵਿੱਚ ਇੱਕ ਵੱਡੀ ਘਟਨਾ ਵਾਪਰੀ ਸੀ, ਜਿਸ ਨੇ ਤਾਂ ਹਰ ਕਿਸੇ ਦੇ ਰੋਂਗਟੇ ਖੜੇ ਕਰ ਦਿੱਤੇ ਸੀ। ਦੱਸ ਦਈਏ, ਸਾਲ 2001 ਦੇ ਵਿੱਚ ਹਮਲੇ ਤੋਂ ਬਾਅਦ ਰਾਸ਼ਟਰਪਤੀ ਭਵਨ, ਸੰਸਦ ਭਵਨ ਦੀ ਸੁਰੱਖਿਆ ਕਾਫੀ ਜ਼ਿਆਦਾ ਸਖਤ ਕਰ ਦਿੱਤੀ ਗਈ, ਕਿਉਂਕਿ ਉਸ ਵੇਲੇ ਸੰਸਦ ਭਵਨ ਦੀ ਸੁਰੱਖਿਆ ਦੇ ਵਿੱਚ ਵੱਡੀ ਲਾਪਰਵਾਹੀ ਸਾਹਮਣੇ ਆਈ ਸੀ ਤੇ ਜਿਹੜੇ ਅੱਤਵਾਦੀ ਹੈ ਉਹ ਸੰਸਦ ਭਵਨ ਦੇ ਵਿੱਚ ਦਾਖਲ ਹੋ ਗਏ ਸਨ ਤੇ ਕਮ ਸੇ ਕਮ 9 ਲੋਕ ਇਸ ਦੇ ਵਿੱਚ ਮਾਰੇ ਗਏ ਸਨ। ਤੇ ਸੰਸਦ ਦੀ ਸੁਰੱਖਿਆ ਦੇ ਵਿੱਚ ਕੁਤਾਹੀ ਤੋਂ ਪਹਿਲਾਂ ਸਿਕਿਉਰਿਟੀ ਵਧਾਉਣ ਨੂੰ ਲੈ ਕੇ 35 ਕਰੋੜ ਦਾ ਟੈਂਡਰ ਵੀ ਜਾਰੀ ਹੋਇਆ ਸੀ। ਅਸਲ ਦੇ ਵਿੱਚ ਸੰਸਦ ਭਵਨ ਦੀ ਸੁਰੱਖਿਆ ਵਧਾਉਣ ਦੇ ਲਈ ਜਿਹੜੇ CPWD ਨੇ ਇੱਕ ਟੈਂਡਰ ਜਾਰੀ ਕੀਤਾ ਸੀ। ਇਸ ਪ੍ਰੋਜੈਕਟ ਨੂੰ ਪੂਰਾ ਕਰਨ ਦੇ ਲਈ 5 ਮਹੀਨਿਆਂ ਦਾ ਸਮਾਂ ਵੀ ਤੈਅ ਕੀਤਾ ਗਿਆ। ਤੇ ਤੁਹਾਨੂੰ ਦੱਸ ਦਈਏ, ਇਸ ਪ੍ਰੋਜੈਕਟ ਦੇ ਵਿੱਚ 6 ਕੰਮ ਹੋਣੇ ਸਨ, ਜਿਸ ਦੇ ਵਿੱਚ ਰਿਸੈਪਸ਼ਨ ਲਾਉਂਜ ਦਾ ਮੁੜ ਵਿਕਾਸ, security blocks, EM service, security ਜਿਹੜੇ ਨੇ ਗੈਜਟਸ, ਬੁਲੇਟ ਪ੍ਰੂਫ ਮੋਰਚਾ, ਸੀਵਰੇਜ ਅਤੇ ਜਲ ਨਿਕਾਸੀ ਸਮੇਤ ਬਾਹਰੀ ਵਿਕਾਸ। ਤਾਂ ਜਦੋਂ ਸੰਸਦ ਭਵਨ ਦੇ ਵਿੱਚ ਵੱਡੀਆਂ ਲਾਪਰਵਾਹੀਆਂ ਹੋਈਆਂ ਸਨ, ਤਾਂ ਸੁਰੱਖਿਆ ਨੂੰ ਲੈ ਕੇ ਇਹ ਜਿਹੜੇ ਹੈ 6 ਜਿਹੜੇ ਮੁੱਖ ਕੰਮ ਜਿਹੜੇ ਹੈ ਉਹ ਕੀਤੇ ਗਏ ਸਨ। ਇਹਨਾਂ ਕੰਮਾਂ ਦੇ ਬਾਅਦ ਜਿਹੜਾ ਹੈ ਸੰਸਦ ਭਵਨ ਦੇ ਵਿੱਚ ਲਗਾਤਾਰ ਹੀ ਜਿਹੜੀਆਂ ਹੋਰ ਏਜੰਸੀਆਂ ਵੀ ਸ਼ਾਮਿਲ ਕਰ ਲਈਆਂ ਗਈਆਂ। ਤਾਂ ਹੁਣ ਦੱਸ ਦਈਏ ਕਿ ਸੰਸਦ ਭਵਨ ਦੇ ਵਿੱਚ ਜਦੋਂ ਹਰ ਇੱਕ ਮਿੰਟ ਦੇ ਵਿੱਚ ਜਿਹੜਾ ਸੁਰੱਖਿਆ ਨੂੰ ਲੈ ਕੇ 2.5 ਲੱਖ ਰੁਪਏ ਦਾ ਖਰਚਾ ਆਂਦਾ ਹੈ। ਤੇ ਨਾਲ ਹੀ ਇਸ ਤੋਂ ਜਿਹੜੀ ਹੁਣ ਘਟਨਾ ਵਾਪਰੀ ਹੈ, ਉਸ ਤੋਂ ਬਾਅਦ ਹੋਰ ਜਿਹੜੀ ਹੈ ਸੁਰੱਖਿਆ ਦੇ ਵਿੱਚ ਤਾਇਨਾਤੀ ਹੈ ਉਹ ਵਧਾ ਦਿੱਤੀ ਗਈ ਹੈ ਤੇ ਨਾਲ ਹੀ ਹੁਣ ਜਿਹੜੇ ਵੀ ਲੋਕ ਨੇ ਉਹ ਸੰਸਦ ਭਵਨ ਦੇ ਵਿੱਚ ਆ ਰਹੇ ਨੇ, ਉਹਨਾਂ ਨੂੰ ਵੀ ਕਾਫੀ ਵਿਸ਼ੇਸ਼ ਤੌਰ ਤੇ ਚੈੱਕ ਕੀਤਾ ਜਾ ਰਿਹਾ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਹਮਲੇ ਤੋਂ ਇੱਕ ਦਿਨ ਬਾਅਦ ਵੀ ਸੰਸਦ ਦੀ ਸੁਰੱਖਿਆ ਸਖਤ ਕੀਤੀ ਗਈ ਹੈ ਤੇ ਨਾਲ ਹੀ ਹੋਰ ਵੀ ਸੁਰੱਖਿਆ ਨੂੰ ਲੈ ਕੇ ਕਈ ਕਦਮ ਚੁੱਕੇ ਜਾ ਰਹੇ ਨੇ ਤੇ ਪੁਲਿਸ ਉੱਤੇ ਸੰਸਦ ਦੀ ਸੁਰੱਖਿਆ ਕਰਮਚਾਰੀਆਂ ਦੇ ਕੰਪਲੈਕਸ ਦੇ ਵਿੱਚ ਦਾਖਲ ਹੋਣ ਵਾਲਿਆਂ ਦੀ ਚੰਗੀ ਤਰ੍ਹਾਂ ਜਾਂਚ ਕੀਤੀ ਜਾ ਰਹੀ ਹੈ। ਸੰਸਦ ਕੰਪਲੈਕਸ ਤੋਂ ਕੁਝ ਹੀ ਮੀਟਰ ਦੀ ਦੂਰੀ ਉੱਤੇ ਪਰਿਵਾਹਨ ਭਵਨ ਦੇ ਬਾਹਰ ਤਾਇਨਾਤ ਸੁਰੱਖਿਆ ਕਰਮਚਾਰੀਆਂ ਨੇ ਕਿਸੇ ਨੂੰ ਵੀ ਬੈਰੀਕੇਡ ਤੋਂ ਅੱਗੇ ਜਾਣ ਦੀ ਇਜਾਜ਼ਤ ਜਿਹੜੀ ਹੈ ਹੁਣ ਨਹੀਂ ਦਿੱਤੀ ਹੈ, ਜਦ ਤੱਕ ਕਿ ਉਹਨਾਂ ਨੇ ਉਹਨਾਂ ਦੀ ਜਾਣ ਪਛਾਣ ਦਾ ਪੱਤਰ ਨਹੀਂ ਲਿਆ ਹੈ। ਮੇਘਾਲਿਆ ਦੇ ਮੁੱਖ ਮੰਤਰੀ ਕੋਨਰਾਡ ਸੰਗਮਾ ਨੂੰ ਮਕਰ ਦੁਆਰ ਤੋਂ ਸੰਸਦ ਦੇ ਅੰਦਰ ਭਵਨ ਦੇ ਵਿੱਚ ਦਾਖਲ ਹੋਣ ਦੀ ਇਜਾਜ਼ਤ ਤੱਕ ਨਹੀਂ ਦਿੱਤੀ ਗਈ ਹੈ ਤੇ ਨਾਲ ਹੀ ਸੰਗਮਾ ਆਪਣੀ ਕਾਰ ਤੋਂ ਉਤਰੇ ਅਤੇ ਇਮਾਰਤ ਦੇ ਵਿੱਚ ਦਾਖਲ ਹੋਣ ਦੇ ਲਈ ਸ਼ਰਧਾਲੂ ਦੁਆਰ ਵੱਲ ਚਲੇ ਗਏ ਸਨ, ਤਾਂ ਉੱਥੇ ਹੀ ਉਹਨਾਂ ਦੇ ਵਾਹਨਾਂ ਨੂੰ ਰੋਕ ਦਿੱਤਾ ਗਿਆ। ਤਾਂ ਹੁਣ ਕਹਿ ਸਕਦੇ ਹਾਂ ਕਿ ਜਿਹੜੀ ਘਟਨਾ ਬੀਤੇ ਦਿਨ ਹੀ ਵਾਪਰੀ ਹੈ, ਉਸ ਨੂੰ ਲੈ ਕੇ ਸੰਸਦ ਭਵਨ ਦੇ ਵਿੱਚ ਹੋਰ ਜਿਹੜੀ ਹੈ ਉਹ ਸੁਰੱਖਿਆ ਤਾਇਨਾਤ ਕਰ ਦਿੱਤੀ ਗਈ ਹੈ। ਇੱਥੋਂ ਤੱਕ ਕਿ ਜਿਹੜੇ ਮੁੱਖ ਮੰਤਰੀ ਹੈ ਮੇਘਾਲਿਆ ਦੇ, ਉਹਨਾਂ ਨੂੰ ਵੀ ਨਹੀਂ ਆਣ ਦਿੱਤਾ ਹੈ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਸੁਰੱਖਿਆ ਭਵਨ ਨੂੰ ਲੈ ਕੇ ਹੁਣ ਸਰਕਾਰ ਦੇ ਵੱਲੋਂ ਹੋਰ ਜਿਹੜਾ ਵਿਚਾਰ ਕੀਤਾ ਜਾ ਰਿਹਾ ਹੈ ਕਿ ਸੁਰੱਖਿਆ ਭਵਨ ਦੀ ਹੋਰ ਕਿਸ ਤਰੀਕੇ ਦੇ ਨਾਲ ਯਕੀਨੀ ਬਣਾਈ ਜਾ ਸਕੇ ਤੇ ਅਗਲੇ ਵਾਰ ਨੂੰ ਅਜਿਹੀ ਘਟਨਾ ਨੂੰ ਅੰਜਾਮ ਹੋਣ ਤੋਂ ਰੋਕਿਆ ਜਾ ਸਕੇ। ਤਾਂ ਕਹਿ ਸਕਦੇ ਹਾਂ ਕਿ ਸੁਰੱਖਿਆ ਨੂੰ ਲੈ ਕੇ ਜਿਹੜੀ ਸੰਸਦ ਭਵਨ ਦੇ ਵਿੱਚ 2.5 ਲੱਖ ਰੁਪਏ ਖਰਚੇ ਜਾ ਰਹੇ ਨੇ, ਸਰਕਾਰ ਹੋਰ ਵਿਚਾਰ ਦੇਖ ਰਹੀ ਹੈ ਕਿ ਇਸ ਨੂੰ ਹੋਰ ਵਧਾਇਆ ਜਾ ਸਕਦਾ ਹੈ। ਇਸ ਤਰੀਕੇ ਦੀਆਂ ਹੋਰ ਵੱਡੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਜੁੜੇ ਰਹੋ ABC Punjab ਦੇ ਨਾਲ।